ਇੱਥੇ ਰੋਜ਼ਾਨਾ ਪਰਮਾਤਮਾ ਦੀ ਦਇਆ ਦੇ ਨਾਲ ਦਸ ਤੋਂ ਪੰਦਰਾਂ ਹਜ਼ਾਰ ਪੰਛੀ ਆਉਂਦੀ ਹੈ, ਦਾਣਾ ਚੁਗਦੀ ਹੈਗੀ ਆ। ਹੁਣ ਇੱਥੇ ਡੇਲੀ ਇੱਥੇ ਤਕਰੀਬਨ ਚਾਰ ਸੌ ਕਿਲੋ ਦਾ ਦਾਣਾ ਇੱਕੋ ਹੀ ਕਣਕ ਮੁੱਕੀ ਜਵਾਰ ਹੀ ਪਾਈ ਜਾਂਦੀ ਹੈਗੀ। ਅੱਜ ਕੱਲ੍ਹ ਗਰਮੀਆਂ ਬਹੁਤ ਹੈਗੀਆਂ ਵਾ, ਪੰਛੀਆਂ ਲਈ ਅਸੀਂ ਇੱਕ ਸਵਿਮਿੰਗ ਪੂਲ ਬਣਾਇਆ ਹੈਗਾ ਵਾ।
ਅੱਛਾ।
ਜਿਹੜਾ ਮਤਲਬ ਕਿ ਆਪਣੇ ਇੱਥੇ ਰੋਜ਼ ਪੰਛੀ ਇੱਥੇ ਦਾਣਾ ਚੁਗਦੇ ਆ ਤੇ ਇੱਥੇ ਪੰਛੀ ਨਹਾਉਂਦੇ ਧੋਂਦੇ ਤੇ ਆਪਣਾ ਇੰਜੋਏ ਕਰਦੇ ਹੈਗੇ ਆ। ਲਗਭਗ ਇੱਥੇ ਘੱਟੋ ਘੱਟ ਪੰਜ ਸੌ ਸੱਤ ਸੌ ਕਾਂ ਹੈਗੇ ਆ, ਨਾਲ ਗਲਹਿਰੀਆਂ ਹੈਗੀਆਂ ਵਾ, ਉੱਥੇ ਦੁੱਧ, ਬ੍ਰੈਡ, ਸੇਮੀਆਂ ਖਾਂਦੇ ਪੀਂਦੇ ਆ, ਆਪਣਾ ਇੰਜੋਏ ਕਰਦੇ, ਸਾਨੂੰ ਆਸ਼ੀਰਵਾਦ ਦੇ ਕੇ ਜਾਂਦੇ ਹੈਗੇ ਆ। ਜਿਹੜੇ ਪੰਛੀ ਮਰੀ ਉੱਡ ਨਹੀਂ ਸਕਦੇ, ਕੋਈ ਡੋਰਾਂ ਦੇ ਨਾਲ ਜ਼ਖਮੀ ਹੋਏ ਪੰਛੀ ਹੈਗੇ ਆ, ਉਹਨਾਂ ਦਾ ਇੱਥੇ ਪ੍ਰੋਪਰ ਇਲਾਜ ਕੀਤਾ ਜਾਂਦਾ ਹੈਗਾ ਵਾ।
ਬੇਜ਼ੁਬਾਨ ਪੰਛੀਆਂ ਦੇ ਰੱਖ ਰਖਾਵ ਦੇ ਬਹੁਤ ਸਾਰੇ ਆਲਣੇ ਤੁਸੀਂ ਦੇਖੇ ਹੋਣਗੇ, ਬਹੁਤ ਸਾਰੀ ਐਸੀ ਜਗ੍ਹਾ ਦੇਖੀਆਂ ਹੋਣਗੀਆਂ, ਲੇਕਿਨ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਧਰਤੀ ਦਾ ਸਵਰਗ। ਸਵਰਗ ਇਸ ਕਰਕੇ ਕਹਿ ਰਹੇ ਹਾਂ ਕਿ ਅਸੀਂ ਉਸ ਜਗ੍ਹਾ ਤੇ ਆਏ ਹਾਂ ਜਿੱਥੇ ਕਿ ਇਹਨਾਂ ਬੇਜ਼ੁਬਾਨ ਪੰਛੀਆਂ ਵਾਸਤੇ ਜ਼ਿੰਦਗੀ ਜੀਵੀ ਜਾਂਦੀ ਹੈ ਔਰ ਇਹਨਾਂ ਦਾ ਰੱਖ ਰਖਾਵ ਵੀ ਸੁਚੱਜੇ ਤਰੀਕੇ ਨਾਲ ਦਿੱਤਾ ਜਾਂਦਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੇ ਕਬੂਤਰ ਇਸ ਵੇਲੇ ਇੱਥੇ ਦਾਣਾ ਚੁਗਦੇ ਨਜ਼ਰ ਆ ਰਹੇ ਨੇ ਔਰ ਇਹਨਾਂ ਦੀ ਇੱਥੇ ਸੇਵਾ ਕੀਤੀ ਜਾਂਦੀ ਹੈ। ਇਸ ਜਗ੍ਹਾ ਦੇ ਉੱਤੇ ਹਸਪਤਾਲ ਤੋਂ ਲੈ ਕੇ ਸਵਿਮਿੰਗ ਪੂਲ ਤੱਕਨ ਔਰ ਰੈਸਟੋਰੈਂਟ ਤੱਕਨ ਜਿਹੜਾ ਹੈ ਇਹਨਾਂ ਬੇਜ਼ੁਬਾਨ ਜਾਨਵਰਾਂ ਵਾਸਤੇ ਬਣਾਏ ਗਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿਹੜਾ ਦਾਣਾ ਜਿਹੜਾ ਇਹਨਾਂ ਨੂੰ ਪਿਆਇਆ ਜਾਂਦਾ ਹੈ ਉਹ ਕਾਫੀ ਸਾਫ਼ ਸੁਥਰਾ ਹੈ ਔਰ ਸਾਫ਼ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਤਾਂ ਇਹ ਸਾਰਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਕਿ ਇੱਥੇ ਪੰਛੀਆਂ ਨੂੰ ਖਾਣ ਪੀਣ ਵਾਸਤੇ ਦੁੱਧ ਦਹੀਂ ਵੀ ਮਿਲਦਾ ਹੈ ਅਤੇ ਹਰ ਚੀਜ਼ ਮਿਲਦੀ ਹੈ। ਤਾਂ ਇਹ ਜਗ੍ਹਾ Ludhiana ਦੇ ਵਿੱਚ ਹੈ ਜਿੱਥੇ ਕਿ ਪੰਛੀ ਸੇਵਾ ਸੁਸਾਇਟੀ ਦੇ ਨਾਮ ਦੇ ਉੱਤੇ ਇੱਕ ਸੰਸਥਾ ਤਿਆਰ ਕੀਤੀ ਗਈ ਹੈ ਜੋ ਕਿ ਇਹਨਾਂ ਸਭ ਦਾ ਰੱਖ ਰਖਾਵ ਕਰਦੀ ਹੈ ਔਰ ਇਹ ਆਪਣੀ ਜ਼ਿੰਦਗੀ ਜਿਹੜੀ ਹੈ ਇੱਥੇ ਜੀਂਦੇ ਨਜ਼ਰ ਆਉਂਦੇ ਨੇ। ਤਾਂ ਸੰਸਥਾ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਕਿਵੇਂ ਇਸ ਦਾ ਗਠਨ ਹੋਇਆ, ਕਿਵੇਂ ਇੱਥੇ ਸਾਰਾ ਕੁਝ ਚੱਲਦਾ ਹੈ। ਤਾਂ ਸਾਡੇ ਨਾਲ ਸੁਸਾਇਟੀ ਦੇ ਲੋਕ ਮੌਜੂਦ ਨੇ ਜਿਨ੍ਹਾਂ ਨੇ ਕਿ ਇਸ ਉਪਰਾਲੇ ਨੂੰ ਕੀਤਾ ਹੈ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ ਸ਼ੁਰੂਆਤ ਹੋਈ। ਸਰ, ਕੀ ਹੈ ਕੀ ਹੈ, ਕਿਵੇਂ ਇੱਥੇ ਅ, ਸ਼ੁਰੂਆਤ ਕੀਤੀ ਗਈ ਔਰ ਅੱਜ ਇਹਨਾਂ ਵਾਸਤੇ ਕੀ ਕੁਝ ਤਿਆਰ ਕੀਤਾ ਜਾਂਦਾ?
ਤੇ ਸਭ ਤੋਂ ਪਹਿਲਾਂ ਤਾਂ ਅਸੀਂ ਪਰਮਾਤਮਾ ਦੇ ਅਤੀ ਆਭਾਰੀ ਹਾਂ, ਅਸੀਂ ਬੜੇ ਸੁਭਾਗਿਆਸ਼ਾਲੀ ਸਾਡੀ ਸਾਰੀ ਟੀਮ ਤੇ ਪਰਮਾਤਮਾ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਤਾਂ ਕਿਸੇ ਯੋਗ ਵੀ ਨਹੀਂ ਹੈਗੇ। ਇੱਥੇ ਰੋਜ਼ਾਨਾ ਪਰਮਾਤਮਾ ਦੀ ਦਇਆ ਦੇ ਨਾਲ ਦਸ ਤੋਂ ਪੰਦਰਾਂ ਹਜ਼ਾਰ ਪੰਛੀ ਆਉਂਦੀ ਹੈ, ਦਾਣਾ ਚੁਗਦੀ ਹੈਗੀ ਆ। ਉਹ ਡੇਲੀ ਇੱਥੇ ਸਾਡੀ ਸੁਸਾਇਟੀ ਚਾਲੀ ਕਿਲੋ ਹਰੀ ਮੂੰਗੀ ਦਾਲ ਪਾਣੀ 'ਚ ਭਿਓ ਕੇ, ਚਾਰ ਸੌ ਕਿਲੋ ਕਣਕ, ਮੱਕੀ ਅਤੇ ਜਵਾਰ ਅਤੇ ਨਾਲ ਦਸ ਕਿਲੋ ਦੁੱਧ, ਬ੍ਰੈਡ, ਸੇਮੀਆਂ ਅਤੇ ਪੰਜ ਕਿਲੋ ਪਨੀਰ ਇੱਥੇ ਅਸੀਂ ਰੋਜ਼ ਇੱਥੇ ਇਹਨਾਂ ਨੂੰ ਪਾਉਂਦੇ ਹੈਗੇ ਆ। ਨਾਲ ਕਾਵਾਂ ਵਾਲੀ ਖੀਰ ਡਾਲੀ ਜਾਂਦੀ ਹੈਗੀ ਇੱਥੇ।
ਤਾਂ ਇਹ ਫਿਰ ਕਿਵੇਂ ਕਨਸੈਪਟ ਸ਼ੁਰੂ ਕਿਵੇਂ ਹੋਇਆ?
ਇਹ ਪਹਿਲਾਂ ਪਹਿਲਾਂ ਅਸੀਂ ਇੱਥੇ ਸੈਰ ਕਰਨ ਆਉਂਦੇ ਹੁੰਦੇ ਸੀ ਇਹ ਬਾਗ ਦੇ ਵਿੱਚ। ਆਹ ਜਿਹੜੇ ਸਾਹਮਣੇ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਧਰਲੇ ਪਾਸੇ ਦੇਖੋ, ਇੱਥੇ ਪੰਛੀ ਸੇਵਾ ਸੁਸਾਇਟੀ ਬਣੀ ਹੋਈ ਹੈਗੀ ਆ। ਇੱਥੇ ਗੰਦ ਦੇ ਢੇਰ ਲੱਗੇ ਹੁੰਦੇ ਸੀਗੇ ਹਾਂ, ਇੱਥੇ ਕੁੱਤੇ ਮਰੇ ਹੋਏ ਸੀਗੇ।
ਇਸ ਜਗ੍ਹਾ ਤੇ ਜਿੱਥੇ ਇਸ ਵੇਲੇ ਸਮਾਰਕ ਬਣੀ ਹੈ।
ਸਾਡੇ ਮਨ 'ਚ ਆਇਆ ਕਿ ਚਲੋ ਬਾਗ ਦੀ ਸਫਾਈ ਕਰਾਈਏ।
ਬਾਹਰ ਦੀ ਸਫਾਈ ਕਰਾਉਣ ਦੇ ਦਰਮਿਆਨ ਇਹਦੇ ਵਿੱਚ ਦੇਖਿਆ ਕਿ ਕੁੱਤੇ ਮਰੇ ਹੋਏ, ਸਫਾਈ ਸਫਾਈ ਕਰੇ। ਅੱਜ ਤਾਂ ਪੰਦਰਾਂ ਸਾਲ ਪਹਿਲੇ ਦੀ ਗੱਲ ਹੈਗੀ ਆ। ਬਸ ਫਿਰ ਸਾਡੇ ਮਨ 'ਚ ਆਈ, ਜਗ੍ਹਾ ਜਦੋਂ ਸਾਫ਼ ਹੋ ਗਈ ਵੀ ਜਗ੍ਹਾ ਥੋੜ੍ਹਾ ਸਫਾਈ ਕੀਤੀ ਜਾਵੇ। ਫਿਰ ਅਸੀਂ ਇੱਥੇ ਥੋੜ੍ਹਾ ਥੋੜ੍ਹਾ ਦਾਣਾ ਪਾਉਣਾ ਸ਼ੁਰੂ ਕੀਤਾ। ਇਹ ਪਰਮਾਤਮਾ ਨੇ ਐਡੀ ਮਿਹਰ ਕੀਤੀ ਹੈ, ਸਾਰੀ ਜਗ੍ਹਾ ਬਣਾਈ ਗਈ ਸਾਰੀ ਸੁਸਾਇਟੀ ਵੱਲੋਂ, ਔਰ ਹੁਣ ਇੱਥੇ ਡੇਲੀ ਇੱਥੇ ਤਕਰੀਬਨ ਚਾਰ ਸੌ ਕਿਲੋ ਦਾ ਦਾਣਾ ਇੱਕੋ ਹੀ ਕਣਕ ਮੁੱਕੀ ਵਾਰੀ ਪਾਈ ਜਾਂਦੀ ਹੈਗੀ ਆ।
ਹੂੰ ਤੇ ਇਹ ਕੀ ਚੀਜ਼ ਬਣੀ ਹੈ ਪਾਣੀ ਵਾਲੀ ਜਗ੍ਹਾ ਜਿੱਥੇ ਪਾਣੀ ਪੀਣ ਆ ਰਹੇ ਨੇ?
ਇਹ ਪਾਣੀ ਪਾਉਣ ਦੇ ਦੇਖੋ ਸਾਹਮਣੇ, ਜਿੱਦਾਂ ਆਪਾਂ ਅੱਜ ਕੱਲ੍ਹ ਗਰਮੀਆਂ ਬਹੁਤ ਹੈਗੀਆਂ ਵਾ, ਪੰਛੀਆਂ ਲਈ ਅਸੀਂ ਇੱਕ ਸਵਿਮਿੰਗ ਪੂਲ ਬਣਾਇਆ ਹੈਗਾ ਵਾ, ਜਿਹੜਾ ਮਤਲਬ ਕਿ ਆਪਣੇ ਇੱਥੇ ਰੋਜ਼ ਪੰਛੀ ਇੱਥੇ ਦਾਣਾ ਚੁਗਦੇ ਆ ਅਤੇ ਇੱਥੇ ਪੰਛੀ ਨਹਾਉਂਦੇ ਧੋਂਦੇ ਅਤੇ ਆਪਣਾ ਇੰਜੋਏ ਕਰਦੇ ਹੈਗੇ ਆ।
ਹੂੰ ਅੱਛਾ
ਉਹ ਸਭ ਤੋਂ ਵੱਡੀ ਇਹ 'ਚ ਖਾਸੀਅਤ ਇੱਕੋ ਹੀ ਆ, ਇਹ ਸਵੇਰੇ, ਦੁਪਹਿਰੇ, ਸ਼ਾਮ ਇਹ ਸਵਿਮਿੰਗ ਪੂਲ ਦੀ ਤੁਸੀਂ ਦੇਖੇ ਚੰਗੀ ਤਰ੍ਹਾਂ ਦੇਖੋ ਕਿੱਦਾਂ ਸਾਫ਼ ਸੁਥਰਾ ਹੋਊਗਾ।
ਅੱਛਾ
ਜਿੱਦਾਂ ਆਪਾਂ ਚਾਹੁੰਦੇ ਹਾਂ ਆਪਾਂ ਸਾਫ਼ ਪਾਣੀ 'ਚ ਨਹਾਈਏ, ਇੱਦਾਂ ਹੀ ਸਾਡਾ ਮਨ ਆ ਕਿ ਇਹ ਪੰਛੀ ਵੀ ਸਾਫ਼ ਪਾਣੀ 'ਚ ਨਹਾਉਣ।
ਹੂੰ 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 ਅੱਛਾ, ਨਹਾ ਰਹੇ ਆ ਤਾਂ ਇੰਜੋਏ ਕਰ ਰਹੇ ਆ।
ਇੱਦਾਂ ਸਵਿਮਿੰਗ ਪੂਲ 'ਚ ਨਹਾਉਂਦੇ ਹੈਗੇ ਪੰਛੀ, ਇੰਜੋਏ ਕਰ ਰਹੇ ਹੈਗੇ।
ਤੇ ਪਾਣੀ ਵੀ ਸਾਫ਼ ਦਿੱਤਾ ਜਾਂਦਾ ਇੱਥੇ?
ਪਾਣੀ ਬਿਲਕੁਲ ਸਾਫ਼ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਤਾਂ ਮੇਰੇ ਦੱਸਾਂ ਗੱਲ, ਪਰਮਾਤਮਾ ਦੀ ਐਡੀ ਕਿਰਪਾ ਵਾ, ਸ਼ਾਇਦ ਇੰਡੀਆ ਹੀ ਨਹੀਂ ਵਰਲਡ ਦੇ ਵਿੱਚ ਕੋਈ ਜਗ੍ਹਾ ਇੱਦਾਂ ਦੀ ਨਹੀਂ ਹੋਊਗੀ ਜਿੱਥੇ ਮਤਲਬ ਕੀ ਹੈ ਨਾ ਪੰਛੀਆਂ ਨੂੰ ਇੰਨੀ ਸਾਫ਼ ਸੁਥਰੀ ਜਗ੍ਹਾ ਉੱਤੇ ਦਾਣਾ ਖਿਲਾਇਆ ਜਾਂਦਾ। ਬਾਕੀ ਜਿੱਥੇ ਵੀ ਹੈ ਨਾ ਪੰਛੀਆਂ ਨੂੰ ਦਾਣਾ ਖਿਲਾਇਆ ਜਾਂਦਾ ਵਾ, ਉਹ ਗੰਦਗੀ ਦੇ ਉੱਤੇ ਦਾਣਾ ਪਾਤਾ ਜਾਂਦਾ ਵਾ।
ਹੂੰ
ਅਸੀਂ ਕੀ ਕਰਦੇ ਹਾਂ, ਸਵੇਰੇ ਅਤੇ ਸ਼ਾਮ ਨੂੰ ਦੋ ਟਾਈਮ ਅੱਛੀ ਤਰ੍ਹਾਂ ਕੈਮੀਕਲ ਪਾ ਕੇ, ਸਾਬਣ ਲਾ ਕੇ, ਵਧੀਆ ਤਰੀਕੇ ਨਾਲ ਜਗ੍ਹਾ ਧੋ ਕੇ ਲਿਸ਼ਕਾਈ ਜਾਂਦੀ ਹੈ, ਤਾਂ ਕਿ ਜਿਹੜਾ ਮਿੱਟੀ ਦਾ ਕਣ ਵੀ, ਉਸ ਤੋਂ ਬਾਅਦ ਦਾਣਾ ਪਾਇਆ ਜਾਂਦਾ ਹੈਗਾ।
ਜੀ ਬਿਲਕੁਲ। ਤੇ ਇੱਧਰ ਕੀ ਹੈ? ਇੱਧਰ ਕਾਵਾਂ ਵਾਸਤੇ ਵੇਨ ਬਣਾਇਆ?
ਇਹ ਦੇਖੋ ਜੀ, ਇਹ ਕਾਂ ਇੱਥੇ ਤੁਸੀਂ ਸਾਹਮਣੇ ਦੇਖ ਸਕਦੇ ਹੈਗੇ ਆ, ਲਗਭਗ ਇੱਥੇ ਘੱਟੋ ਘੱਟ ਪੰਜ ਸੌ ਸੱਤ ਸੌ ਕਾਂ ਹੈਗੇ ਆ, ਨਾਲ ਗਲਹਿਰੀਆਂ ਹੈਗੀਆਂ ਵਾ। ਉੱਥੇ ਦੁੱਧ, ਬ੍ਰੈਡ, ਸੇਵੀਆਂ ਖਾਂਦੇ ਪੀਂਦੇ ਆ, ਆਪਣਾ ਇੰਜੋਏ ਕਰਦੇ, ਸਾਨੂੰ ਆਸ਼ੀਰਵਾਦ ਦੇ ਕੇ ਜਾਂਦੇ ਹੈਗੇ ਆ।
ਹੂੰ
ਇੱਕ ਸਭ ਤੋਂ ਵੱਡੀ ਗੱਲ ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ ਮੈਂ, ਜੇ ਆਪਾਂ ਇੱਥੇ ਕੀ ਹੈਗਾ ਸਿਸਟਮ, ਅਸੀਂ ਜਿਹੜਾ ਦਾਣਾ ਹੀ ਪਾਉਂਦੇ ਹਾਂ ਨਾ, ਇੱਥੇ ਦਾਣਾ ਪਾਉਂਦੇ ਹਾਂ, ਜੇ ਬਾਜ਼ਾਰ 'ਚ ਕੋਈ ਪੱਚੀ ਰੁਪਏ ਕਿੱਲੋ ਮਿਲਦਾ ਤਾਂ ਅਸੀਂ ਤੀਹ ਰੁਪਏ ਕਿੱਲੋ ਵਾਲਾ ਦਾਣਾ ਪਾਉਂਦੇ ਹੈਗੇ ਆ, ਤਾਂ ਕਿ ਬਿਲਕੁਲ ਸਾਫ਼ ਸੁਥਰਾ, ਉਹਦੀ ਕੁਆਲਿਟੀ ਅਤੇ ਕੁਆਂਟਿਟੀ ਦੇਖ ਕੇ ਪਾਉਂਦੇ ਹੈਗੇ ਆ।
ਜੀ ਬਿਲਕੁਲ। ਹੂੰ
ਸਾਡੇ ਮਨ 'ਚ ਇੱਕੋ ਹੀ ਗੱਲ ਹੈਗੀ ਆ, ਜੇ ਅਸੀਂ ਪੰਛੀਆਂ ਨੂੰ ਮਟਰ ਪਨੀਰ ਖਿਲਾਵਾਂਗੇ ਤਾਂ ਪਰਮਾਤਮਾ ਸਾਨੂੰ ਵੀ ਮਟਰ ਪਨੀਰ ਖਿਲਾਊਗਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ ਤੇ ਕਿਵੇਂ ਇੱਥੇ ਕਾਵਾਂ ਵਾਸਤੇ ਖਾਣਾ ਤਿਆਰ ਕੀਤਾ ਗਿਆ ਹੈ। ਔਰ ਤੁਸੀਂ ਦੇਖੋ ਕਿ ਦਰਖਤ ਦੇ ਉੱਤੇ ਬੈਠ ਕੇ ਇਸ ਵੇਲੇ ਜਿਹੜੇ ਇਹ ਪੰਛੀ ਨੇ ਇਸ ਵੇਲੇ ਆਪਣਾ ਇੰਜੋਏ ਕਰ ਰਹੇ ਨੇ, ਆਪਣੀ ਵਾਰੀ ਦਾ ਵੀ ਇੰਤਜ਼ਾਰ ਕਰ ਰਹੇ ਹੋਣਗੇ ਔਰ ਕਿਵੇਂ ਇੱਥੇ ਰਹਿੰਦੇ ਨੇ। ਔਰ ਇਹਨਾਂ ਦਾ ਇਹ ਇੱਕ ਘਰ ਹੈ। ਤਾਂ ਜਿੱਥੇ ਕਹਿੰਦੇ ਨੇ ਅੱਜ ਦੇ ਸਮਾਜ ਦੇ ਵਿੱਚ ਘਰ ਹੈ, ਉੱਥੇ ਜਿਹੜਾ ਹੈ ਇਲਾਜ ਵੀ ਇਹਨਾਂ ਨੂੰ ਚਾਹੀਦਾ ਹੁੰਦਾ ਹੈ। ਤਾਂ ਇਲਾਜ ਵਾਸਤੇ ਵੀ ਤੁਸੀਂ ਦੇਖੋ ਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਬੈਠੇ ਨੇ, ਜੋ ਕਿ ਇਹਨਾਂ ਪੀੜਤਾਂ ਦਾ ਇਲਾਜ ਵੀ ਕਰ ਰਹੇ ਨੇ। ਤਾਂ ਇਹ ਜਗ੍ਹਾ ਇੱਕ ਅਲੱਗ ਤਰੀਕੇ ਦੀ ਦਿੱਖ ਤੁਹਾਨੂੰ ਪੇਸ਼ ਕਰੇਗੀ। ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ Ludhiana ਤੋਂ ਨੇ। ਤਾਂ Ludhiana ਦੇ ਲੋਕ ਜਿਹੜੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਬਕਾਇਦਾ ਤੌਰ ਦੇ ਉੱਤੇ ਇੱਕ ਪ੍ਰੋਪਰ ਜਿਹੜਾ ਹੈ ਇੱਥੇ ਇੱਕ ਡਾਕਟਰ ਦਾ ਰੂਮ ਤਿਆਰ ਕੀਤਾ ਗਿਆ। ਤੇ ਸਰ ਇਹ ਇੱਥੇ ਕੀ ਹੈ ਜੀ?
ਇੱਥੇ ਜੀ ਅਸੀਂ ਲਗਭਗ ਸਾਡੇ ਕੋਲ ਢਾਈ ਸੌ ਤੋਂ ਤਿੰਨ ਸੌ ਬਿਮਾਰ ਪੰਛੀ ਹੈਗੇ ਆ, ਜਿਹੜੇ ਪੰਛੀ ਮਰੀ ਉੱਡ ਨਹੀਂ ਸਕਦੇ, ਕੋਈ ਡੋਰਾਂ ਦੇ ਨਾਲ ਜ਼ਖਮੀ ਹੋਏ ਪੰਛੀ ਹੈਗੇ ਆ, ਉਹਨਾਂ ਦਾ ਇੱਥੇ ਪ੍ਰੋਪਰ ਇਲਾਜ ਕੀਤਾ ਜਾਂਦਾ ਹੈਗਾ ਵਾ।
ਹੂੰ
ਪਰਮਾਤਮਾ ਦੀ ਕਿਰਪਾ ਦੇ ਨਾਲ ਹਰੇਕ ਜਗ੍ਹਾ 'ਤੇ ਸਾਡੇ ਕੁਸ਼ਲ ਡਾਕਟਰ, ਜਿਹੜਾ ਮਹਾ ਡਾਕਟਰ, ਉਹਨਾਂ ਦੀ ਦੇਖ ਰੇਖ 'ਚ ਇਲਾਜ ਇੱਥੇ ਕੀਤਾ ਜਾਂਦਾ ਹੈਗਾ ਵਾ।
ਤੇ ਇਹ ਕੀ ਹੈ ਜੀ ਥੱਲੇ ਚੀਜ਼ਾਂ?
ਦਾਲ ਹੈ ਜੀ ਮੂੰਗੀ ਦੀ।
ਇਹ ਆ ਮੂੰਗੀ ਦਾਲ ਹੈਗੀ, ਲਗਭਗ ਸਾਡੇ ਕੋਲ ਅੱਸੀ ਤਰ੍ਹਾਂ ਦੀ ਦਵਾਈਆਂ ਵਾ ਜਿਹੜੀ ਪੰਛੀਆਂ ਨੂੰ ਅਸੀਂ ਦਿੰਦੇ ਹੈਗੇ ਆ। ਹਰੇਕ ਬਿਮਾਰੀ ਦੀ ਅਲੱਗ-ਅਲੱਗ ਦਵਾਈ ਆ, ਪ੍ਰੋਪਰ ਉਹ ਦਵਾਈ ਦਿੱਤੀ ਜਾਂਦੀ ਹੈਗੀ ਆ। ਉਹ ਸਭ ਤੋਂ ਵੱਡੀ ਤੁਹਾਨੂੰ ਇੱਕ ਹੋਰ ਗੱਲ ਦੱਸੀਏ, ਆਮ ਜਿੱਥੇ ਵੀ ਕੋਈ ਪੰਛੀ ਸੇਵਾ ਸੁਸਾਇਟੀ ਬਣੀ ਹੋਊਗੀ, ਪੰਛੀ ਹਸਪਤਾਲ ਬਣਿਆ ਹੋਊਗਾ, ਉੱਥੇ ਉਹਨਾਂ ਨੇ ਹਰੇਕ ਜਗ੍ਹਾ 'ਤੇ ਆਪਣੇ ਮੁਲਾਜ਼ਮ ਰੱਖੇ ਹੁੰਦੇ ਹੈਗੇ ਦਵਾਈ ਦੇਣ ਨੂੰ। ਉਹ ਕਦੀ ਦਵਾਈ ਦੇ ਦਿੰਦੇ ਆ, ਕਦੀ ਦਵਾਈ ਨਹੀਂ ਦਿੰਦੇ। ਇੱਥੇ ਪਰਮਾਤਮਾ ਦੀ ਇੱਥੇ ਇੱਦਾਂ ਦੀ ਕਿਰਪਾ ਤੁਸੀਂ ਦੇਖ ਸਕਦੇ ਆ, ਸਾਰੇ ਖੁਦ ਸੇਵਾਦਾਰ ਆ ਜਿਹੜੇ ਦਿਲ ਦੇ ਨਾਲ ਇਹ ਪੰਛੀ ਨੂੰ ਇੱਦਾਂ ਹੀ ਪਿਆਰ ਕਰਦਾ ਜਿੱਦਾਂ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੁੰਦਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਕਿਵੇਂ ਲੋਕ ਔਰ ਖਾਸ ਕਰਕੇ ਉਹ ਪੰਛੀ ਜਿਹੜੇ ਨੇ ਉੱਡ ਨਹੀਂ ਸਕਦੇ ਜਾਂ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਹਨਾਂ ਵਾਸਤੇ ਸਪੈਸ਼ਲ ਇੱਥੇ ਜਗ੍ਹਾ ਰੱਖੀ ਗਈ ਹੈ ਔਰ ਉਹਨਾਂ ਨੂੰ ਅਲੱਗ ਤਰੀਕੇ ਨਾਲ ਰੱਖਿਆ ਗਿਆ ਹੈ ਤਾਂ ਕਿ ਉਹ ਜ਼ਿੰਦਗੀ ਜੀ ਸਕਣ।
ਜਦੋਂ ਕੋਈ।
ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਲੋਕ ਇੱਥੇ ਜਿਹੜੇ ਆਉਂਦੇ ਨੇ, ਜਿਹੜੇ ਇੱਥੇ ਆ ਕੇ ਗੱਲਬਾਤ ਕਰ ਰਹੇ ਨੇ, ਤਾਂ ਉਹ ਦੱਸ ਰਹੇ ਨੇ ਕਿ ਕਿਵੇਂ ਇਸ ਤਰੀਕੇ ਨੂੰ ਜਿਹੜਾ ਹੈ ਇੱਥੇ ਤਿਆਰ ਕੀਤਾ ਗਿਆ ਔਰ ਪੰਛੀਆਂ ਵਾਸਤੇ ਖਾਸ ਰੱਖ ਰਖਾਵ ਜਿਹੜਾ ਇੱਥੇ ਕੀਤਾ ਜਾ ਰਿਹਾ ਹੈ। ਤਸਵੀਰ ਤੁਸੀਂ ਦੇਖੋ ਕਿ ਕਹਿੰਦੇ ਨੇ ਕਿ ਅਗਰ ਕਿਸੇ ਬੇਜ਼ੁਬਾਨ ਦੀ ਸੇਵਾ ਕੀਤੀ ਜਾਵੇ ਨਾ, ਤਾਂ ਉਹ ਤੁਹਾਡੀ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਤਾਂ ਇੱਥੇ ਲੋਕ ਆਪਣੀ ਮਨੋਕਾਮਨਾ ਨੂੰ ਵੀ ਪੂਰਾ ਕਰਨ ਵਾਸਤੇ ਆਉਂਦੇ ਨੇ। ਤਾਂ ਕਿਵੇਂ ਤੁਸੀਂ ਵੇਖੋ ਇੱਕ ਅਲੱਗ ਦੁਨੀਆ ਵਸਾਈ ਹੈ। ਤਾਂ ਜਿੱਥੇ ਕਿ ਇਨਸਾਨ ਭੱਜ ਦੌੜ 'ਚ ਲੱਗਾ ਹੈ, ਉੱਥੇ ਇਸ ਤਰ੍ਹਾਂ ਦੇ ਲੋਕ ਵੀ ਨੇ, ਇਸ ਤਰ੍ਹਾਂ ਦੀ ਦੁਨੀਆ ਵੀ ਹੈ ਜਿੱਥੇ ਕਿ ਉਹਨਾਂ ਨੇ ਪੰਛੀਆਂ ਵਾਸਤੇ ਆਪਣੇ ਕੰਮ ਕੀਤੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਲੋਕ ਬਰਥਡੇ ਤੱਕਨ ਮਨਾਉਣ ਇੱਥੇ ਆਉਂਦੇ ਨੇ। ਕੁਝ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਫਿਰ ਕਿਵੇਂ ਸੈਲੀਬ੍ਰੇਟ ਕਰਦੇ ਹੋ ਇਹਨਾਂ ਦੇ ਨਾਲ, ਜ਼ਿੰਦਗੀ ਕਿਵੇਂ ਸੈਲੀਬ੍ਰੇਟ ਕਰਦੇ ਹੋ?
ਬਹੁਤ ਬੜੀਆ ਭਾਈ ਸਾਹਿਬ, ਜ਼ਿੰਦਗੀ ਨਾਲ ਚੱਲਦੀ ਹੈ। ਸਾਨੂੰ ਇਹੀ ਮੌਕਾ ਆਸ਼ੀਰਵਾਦ ਮਿਲਦਾ ਹੈ ਪੰਛੀਆਂ ਦੇ ਕੋਲੋਂ ਵੀ ਅਸੀਂ ਉਰੇ ਮੱਥਾ ਟੇਕੀਏ ਆ ਕੇ ਤੇ ਸਾਡੇ ਮਨੋਕਾਮਨਾ ਪੂਰੀ ਹੋਵੇ।
ਤੇ ਸਰ, ਕੀ ਇੱਥੇ ਬਰਥਡੇ ਵੀ ਇੱਥੇ ਮਨਾਉਂਦੇ ਹੋ?
ਹਾਂਜੀ ਹਾਂਜੀ, ਅੱਜ ਵੀ ਥੋੜ੍ਹੀ ਦੇਰ ਠਹਿਰ ਗਏ, ਇਹ ਬਾਈ ਦੀ ਵੇ ਹੈ ਫੰਕਸ਼ਨ ਤੁਹਾਡੇ ਅੱਗੇ ਹੀ ਹੋਏਗਾ, ਦੇਖ ਸਕਦੇ ਹੋ।
ਜੀ ਹਾਂਜੀ, ਦੱਸੋ ਜੀ।
ਇੱਥੇ ਜੀ ਜਦੋਂ ਬ- ਸਾਡੇ ਇੱਕ ਮੇਰਾ ਵੀ ਜਾਂ ਕਿਸੇ ਦਾ ਵੀ ਬਰਥਡੇ ਜਦੋਂ ਮਨਾਇਆ ਜਾਂਦਾ, ਪਹਿਲੋਂ ਪੰਛੀਆਂ ਨੂੰ ਆਸ਼ੀਰਵਾਦ ਲਿਆ ਜਾਂਦਾ ਵੀ ਪਹਿਲੋਂ ਇਹਨਾਂ ਦੀ ਹੈ ਜਿਹੜੀ ਸਾਡੀ ਸਾਰੇ ਸਾਰਿਆਂ ਦੀ ਇੱਕ ਪੰਛੀ ਸੇਵਾ ਸੁਸਾਇਟੀ ਤੇ ਕਿਰਪਾ ਹੈ, ਉਹ ਪੰਛੀ ਦੇਵਤਾ ਦੀ ਹੈ। ਪਹਿਲੋਂ ਉਹਨਾਂ ਦਾ ਆਸ਼ੀਰਵਾਦ ਲਿਆ ਜਾਂਦਾ, ਫਿਰ ਸਾਰੀ ਟੀਮ ਰਲ ਕੇ ਜਿਹੜੇ ਮੈਂਬਰਸ ਨੇ ਸਾਡੇ, ਡਾਕਟਰ ਨੇ ਜਿਹੜੇ ਸਾਰੇ ਇਲਾਜ ਕਰਦੇ ਨੇ, ਅਸੀਂ ਸਾਰੇ ਰਲ ਕੇ ਫਿਰ ਬਰਥਡੇ ਮਨਾਉਂਦੇ, ਇਹਨਾਂ ਦੇ ਨਾਲ ਮਨਾਉਂਦੇ।
ਸਰ ਜੀ, ਕਿੱਦਾਂ ਲੱਗਦਾ ਜੀ ਇੱਥੇ?
ਬਹੁਤ ਅੱਛਾ ਜੀ, ਬਹੁਤ ਅੱਛਾ। ਪੰਛੀ ਭਗਵਾਨ ਦੀ ਬੜੀ ਕਿਰਪਾ ਹੈ, ਬਹੁਤ ਕਿਰਪਾ ਹੈ।
ਤਾਂ ਫਿਰ ਇੱਥੇ ਹੀ ਜ਼ਿੰਦਗੀ ਇੱਥੇ ਹੀ ਕੁਰਬਾਨ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ, ਸਵੇਰੇ ਤੇ ਆਉਣਾ ਹੀ ਆਉਣਾ ਦਾਣਾ ਪਾਉਣ।
ਅੱਛਾ, ਤਾਂ ਸਭ ਚੀਜ਼ਾਂ ਚੱਲਦੀਆਂ, ਤਾਂ ਸਭ ਕੁਝ ਇੱਥੇ ਹੀ ਸੇਵਾ ਕਰਦੇ ਹੋ।
ਬੜੀ ਕਿਰਪਾ ਮਹਾਰਾਜ ਦੀ, ਭੋਲੇ ਸੰਗਤ ਦੀ ਬੜੀ ਕਿਰਪਾ। ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਦੇ ਆਲਣੇ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਪੰਛੀ ਸੇਵਾ ਸੁਸਾਇਟੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੀ ਸੰਸਥਾਵਾਂ ਹੋਣਗੀਆਂ, ਲੇਕਿਨ Ludhiana 'ਚ ਖਾਸ ਉਪਰਾਲਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜਾ ਵੀ ਕੋਈ ਬਿਮਾਰ ਪੰਛੀ ਕਿਤੇ ਵੀ ਹੈ, ਉਹ ਇਹਨਾਂ ਨੂੰ ਆ ਕੇ ਦੇ ਜਾਓ, ਉਹ ਇਹਨਾਂ ਦਾ ਇਲਾਜ ਕਰਨਗੇ। ਔਰ ਲੋਕ ਆਪ ਮੁਹਾਰੇ ਇੱਥੇ ਆ ਕੇ ਪੰਛੀ ਨੂੰ ਡੋਨੇਟ ਕਰ ਜਾਂਦੇ ਨੇ ਤਾਂ ਕਿ ਉਹਦਾ ਜੀਵਨ ਬਚ ਸਕੇ। ਤਾਂ ਕਿਸੇ ਤਰ੍ਹਾਂ ਦਾ ਜਿਹੜਾ ਇੰਜਰਡ ਪੰਛੀ ਹੈ ਉਸ ਦਾ ਇਲਾਜ ਕੀਤਾ ਜਾਂਦਾ ਹੈ ਔਰ ਖਾਸ ਤੌਰ ਦੇ ਉੱਤੇ ਰੱਖ ਰਖਾਵ ਕਰਨ ਵਾਸਤੇ ਵਿਸ਼ੇਸ਼ ਦਾਣਾ ਵੀ ਪਾਇਆ ਜਾਂਦਾ ਹੈ। ਤਾਂ ਪੰਛੀਆਂ ਦੇ ਇਸ ਦੁਨੀਆ ਦੀ ਇੱਕ ਅਲੱਗ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਲੋਕ ਵੀ ਪ੍ਰੇਰਿਤ ਹੋਣਗੇ ਤਾਂ ਕਿ ਪੰਛੀਆਂ ਦਾ ਜਿਹੜਾ ਹੈ ਇੱਥੇ ਕੰਮ ਕੀਤਾ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ludhiana.